ਸਾਹਿਬ ਨੇ ਨੂੰ ਮਿਲੇ ਆ, ਜਿਨ੍ਹਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਤੁਸੀਂ ਸਾਨੂੰ 2 ਦਿਨ ਦਾ ਟਾਈਮ ਦਿਓ, ਮੈਂ 2 ਦਿਨਾਂ ਦੇ ਵਿੱਚ।
ਇਹ ਦੋ ਬ੍ਰਦਰ, ਦੋਨਾਂ ਬ੍ਰਦਰ ਦਾ ਨਾਮ ਹੈਗਾ ਸੰਨੀ ਜਿੰਦਰ।
ਸਾਹਿਬ ਨੇ ਨੂੰ ਮਿਲੇ ਆ, ਜਿਨ੍ਹਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਤੁਸੀਂ ਸਾਨੂੰ 2 ਦਿਨ ਦਾ ਟਾਈਮ ਦਿਓ, ਮੈਂ 2 ਦਿਨਾਂ ਦੇ ਵਿੱਚ।
ਇਹ ਦੋ ਬ੍ਰਦਰ, ਦੋਨਾਂ ਬ੍ਰਦਰ ਦਾ ਨਾਮ ਹੈਗਾ ਸੰਨੀ ਜਿੰਦਰ।
ਆਓ ਸਾਰੇ ਆ ਜਾਓ।
ਥਾਣੇ 'ਚ ਆਏ ਤੁਸੀਂ ਆ ਪੱਟਾ ਪੁੱਟਾ ਬੰਨਿਆ ਸਾਰਾ, ਤੇ ਕੀ ਮਾਮਲਾ ਸੀ, ਕਿਹਨੇ ਕੁੱਟਿਆ ਤੁਹਾਨੂੰ?
ਮੇਰੇ ਨਾਲ ਦੋ ਸਾਲੇ ਹੈਗੇ, ਸੰਨੀ ਜਿੰਦਰ ਔਰ ਬੱਲੀ ਜਿੰਦਰ। ਇਹਨਾਂ ਨੇ ਮੈਨੂੰ 32 ਸੈਕਟਰ ਬੁਲਾ ਕੇ, ਮੈਨੂੰ ਤੇ ਮੇਰੇ ਬੇਟੇ ਨੂੰ ਬੁਲਾ ਕੇ, ਕਿਸੇ ਕਾਰਨ ਤੋਂ ਇਹਨਾਂ ਨੇ ਬਹੁਤ 20-25 ਮੁੰਡੇ ਬੁਲਾ ਕੇ ਇਹਨਾਂ ਨੇ ਉੱਥੇ ਮੇਰੇ ਉੱਪਰ ਅਟੈਕ ਕਰਤਾ, ਮੈਨੂੰ ਕੁੱਟਿਆ, ਮੇਰੀਆਂ ਛਾਤੀ ਦੇ ਚਾਰ ਰਿਪਸ ਟੁੱਟ ਗਈਆਂ ਹੈਗੀਆਂ। ਬੇਟੇ ਨੂੰ ਇਹਨਾਂ ਨੇ ਬਹੁਤ ਜ਼ਿਆਦਾ ਮਾਰਿਆ ਕੁੱਟਿਆ ਹੈਗਾ।
ਚਿੱਟਾ ਵੀ।
ਔਰ ਇਹ ਦੋਨੇ ਜਿਹੜੇ ਨਸ਼ੇ ਭਰਾ ਹੈਗੇ ਆ, ਨਸ਼ੇ ਦਾ ਵਪਾਰ ਕਰਦੇ, ਚਿੱਟੇ ਦਾ ਵਪਾਰ ਕਰਦੇ, ਪੂਰੀ ਮਾਰਕੀਟ ਨੂੰ ਪਤਾ, ਪੂਰੇ ਬਾਜ਼ਾਰ ਨੂੰ ਪਤਾ, ਔਰ ਕਰੋੜਾਂ ਦੀ ਇਹਨਾਂ ਨੇ ਸੰਪਤੀ ਬਣਾਈ ਹੋਈ ਹੈ। ਚੋਰੀਆਂ ਚਕਾਰੀਆਂ, ਲੁੱਟਾਂ ਖੋਹਾਂ, ਸਾਰਾ ਇਹਨਾਂ ਦਾ ਕੰਮ ਹੈਗਾ। ਇਹ ਅੱਖਾਂ 'ਚ ਮਿਰਚਾਂ ਪਾ ਕੇ ਇਹਨਾਂ ਲੁੱਟ ਕੇ 9 ਲੱਖ ਵੀ ਲੁੱਟ ਕਰ ਲਈ ਸੀ, ਉਹ ਵੀ ਇਹਨਾਂ ਦੇ ਕੇਸ ਚੱਲਦੇ, ਕਾਫੀ ਕੇਸ ਚੱਲਦੇ ਹੈਗੇ ਆ। ਕਿ ਮੈਨੂੰ ਪੂਰਾ ਪੂਰਾ ਇਨਸਾਫ ਦਿੱਤਾ ਜਾਏ। ਅੱਜ 9 ਤਰੀਕ ਤੋਂ ਲੈ ਕੇ ਦੇਖੋ 24 ਤਰੀਕ ਹੋ ਗਈ ਹੈ, ਕੋਈ ਕਾਰਵਾਈ ਨਹੀਂ ਹੋ ਰਹੀ, ਕੋਈ ਕੁਛ ਨਹੀਂ ਹੋਇਆ। ਅੱਜ ਆਪਾਂ ਇੱਥੇ ਸਰ ਕੋਲ ਆਏ ਹੈਗੇ ਆ, ਇਹਨਾਂ ਨੇ ਆਸ਼ਵਾਸਨ ਦਿੱਤਾ ਕਿ ਸਾਨੂੰ 2 ਦਿਨ ਦਾ ਟਾਈਮ ਦਿੱਤਾ ਜਾਵੇ ਕਿ ਆਪਾਂ 2 ਦਿਨ ਦੇ ਵਿੱਚ ਜੋ ਵੀ ਆ ਤੁਹਾਡੇ ਅੱਗੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਲਿਆਇਆ ਜਾਵਾਂਗਾ।
ਪਰਚਾ ਦਰਜ ਹੋਇਆ?
ਪਰਚਾ ਦਰਜ ਹੋਇਆ। ਪਰਚਾ ਜਿਹੜਾ ਦਰਜ ਹੋਇਆ, ਜਿਹੜਾ ਇਹਨਾਂ ਲੁੱਟ ਖੋਹ ਕੀਤੀ ਹੈਗੀ ਹੈ, ਉਹ ਵਿੱਚ ਨਹੀਂ ਧਾਰਾ ਲਾਈ ਗਈ। ਇੱਕ ਇਹਨਾਂ ਨੇ ਸਾਨੂੰ ਕਿਡਨੈਪ ਕਰ ਲਿਆ ਸੀ, ਮੋਬਾਈਲ ਖੋਹ ਲਏ, ਮੇਰੀ ਚੈਨੀ ਟੁੱਟ ਗਈ। 65,000 ਰੁਪਏ ਮੇਰੇ ਕੋਲ ਸੀਗਾ, ਮੈਂ ਰਜਿਸਟਰੀ ਕਰਵਾ ਕੇ ਆਇਆ ਸੀਗਾ, ਜਿਹਦੇ ਮੈਂ ਸਾਰੇ ਸਬੂਤ ਦੇ ਸਕਦਾ ਇਹਨਾਂ ਨੂੰ, ਉਹ ਵੀ ਮੈਨੂੰ ਨਹੀਂ ਮਿਲ ਪਾਏ, ਨਾ ਇਹਨਾਂ ਨੇ ਕੋਈ ਧਾਰਾ ਲਾਈ ਇਹਦੇ ਵਿੱਚ।
ਪੈਸੇ ਵੀ ਖੋਲੇ ਤੁਹਾਡੇ?
ਹਾਂਜੀ, ਪੈਸੇ ਵੀ ਮੇਰੇ ਕੋਲ।
ਕੀ ਹੈ ਤੁਹਾਡਾ?
ਸਾਡਾ ਅਗਲਾ ਐਕਸ਼ਨ ਇਹ ਹੈ, ਦੇਖੋ ਜੀ, ਇਹ ਤਾਂ ਸਾਡੀ ਇਹ ਮੰਗ ਹੈ, ਅਗਰ ਇਹ ਸੁਣਵਾਈ ਸਾਡੀ ਨਹੀਂ ਹੁੰਦੀ ਤੇ ਆਪਾਂ ਪੂਰਾ ਰੋਡ ਪ੍ਰਦਰਸ਼ਨ ਕਰਾਂਗੇ। ਆਪਾਂ ਪੂਰਾ ਰੋਡ ਪ੍ਰਦਰਸ਼ਨ ਕਰਕੇ, ਜਾਮ ਲਾ ਕੇ ਆਪਾਂ ਪੂਰੀ ਜਨਤਾ ਨੂੰ ਸਚੇਤ ਕਰਾਂਗੇ।
ਮਾਨਸੀ ਜਿੰਦਲ, ਸਰਬਜੀਤ ਸਿੰਘ, ਇਹ ਸਾਰੇ ਜਾਣੇ ਨਾਲ ਸੀ। ਇਹਨਾਂ ਨੇ ਇਹਨਾਂ ਨੂੰ ਉੱਥੇ ਬੁਲਾਇਆ ਪਾਰਕ ਵਿੱਚ, ਕੋਈ ਥੋੜ੍ਹਾ ਬਹੁਤ ਲੜਾਈ ਝਗੜਾ ਸੀ, ਅੱਜ ਅਸੀਂ ਗੱਲ ਕਰਦੇ ਹਾਂ ਬੈਠ ਕੇ। ਇਹ ਗੱਲ ਕਰਨ ਉੱਥੇ ਇਹਨਾਂ ਨੂੰ ਬੁਲਾ ਲਿਆ ਦੋਨਾਂ ਜਣਿਆਂ ਨੂੰ, ਪਿਓ ਪੁੱਤਾਂ ਨੂੰ, ਹਰਸ਼ ਕੁਮਾਰ, ਰਵੀ ਕੁਮਾਰ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੇ ਉੱਥੇ ਜਾਂਦੇ ਸਾਰ ਗੱਲ ਵਿੱਚ ਬਹਿਸ ਸ਼ੁਰੂ ਹੋ ਗਈ, ਇਹਨਾਂ ਨੇ ਕੁੱਟਮਾਰ ਸ਼ੁਰੂ ਕਰ ਦਿੱਤੀ, ਇੰਨਾ ਕੁੱਟਿਆ, ਇੰਨਾ ਕੁੱਟਿਆ, ਅੱਧ ਮਰਿਆ ਕਰ ਦਿੱਤਾ। ਉਸ ਤੋਂ ਬਾਅਦ ਗੱਡੀ 'ਚ ਕਿਡਨੈਪ ਕਰਕੇ ਲੈ ਗਏ ਇਹਨਾਂ ਨੂੰ, ਠੀਕ ਆ। ਮੁੰਡੇ ਨੂੰ ਗੱਡੀ 'ਚ ਪਾ ਕੇ, ਲੰਮੇ ਪਾ ਕੇ, ਚਾਰ ਪੰਜ ਮੁੰਡੇ, ਸੰਨੀ ਜਿੰਦਲ, ਬੱਲੀ ਜਿੰਦਲ, ਸੁਰਜੀਤ ਸਿੰਘ ਔਰ ਨਿੱਕੂ ਨਿੱਕੂ ਮੁੰਡਾ, ਇਹਨਾਂ ਨੇ ਇੰਨਾ ਕੁੱਟਿਆ, ਦਾਤ ਮਾਰੇ, ਕੁੱਟ ਕੁੱਟ ਕੇ ਬੁਰਾ ਹਾਲ ਕਰਤਾ ਮੁੰਡੇ ਨੂੰ। ਚਿੱਟਾ ਪੀ, ਮੂੰਹ ਖੋਲੋ, ਕਹਿੰਦਾ ਮੈਂ ਮੂੰਹ ਨਹੀਂ ਖੋਲਣਾ, ਮਾਰ ਦੋ ਮਾਰਨਾ ਤਾਂ। ਇਹਨਾਂ ਨੇ ਉਹਨਾਂ ਨੂੰ ਇੰਨਾ ਇੰਨਾ ਕੁੱਟਿਆ ਮਾਰਿਆ, ਬਹੁਤ ਕੁੱਟਿਆ ਮਾਰਿਆ। 3 ਘੰਟੇ ਬਾਅਦ ਸਾਨੂੰ ਜਾ ਕੇ ਲੱਭੇ ਵੀ ਇੱਥੇ ਪਿੱਛੇ ਪੁਲਿਸ ਚੌਂਕੀ ਦੀ ਬੈਕ ਸਾਈਡ ਉੱਤੇ ਇੱਥੇ ਨੇੜੇ ਖੜੇ ਸੀ ਗੱਡੀਆਂ ਦੇ ਵਿੱਚ ਪਾ ਕੇ ਬੱਚਿਆਂ ਨੂੰ। ਉੱਥੇ ਕੁੱਟ-ਕੁੱਟ ਕੇ ਬੋਤਲਾਂ ਚਲਾਈਆਂ ਗਈਆਂ, ਪੱਥਰ ਚਲਾਏ ਗਏ, ਬੱਟੇ ਚਲਾਏ ਗਏ, ਬਹੁਤ ਕੁਛ ਕੀਤਾ ਇਹਨਾਂ ਨੇ। 20-25 ਮੁੰਡੇ ਅਣਪਛਾਤੇ ਮੁੰਡੇ ਸੀਗੇ।
ਸਾਨੂੰ ਇਨਸਾਫ ਚਾਹੀਦਾ ਵਾ, ਜਲਦ ਤੋਂ ਜਲਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਇਹਨਾਂ ਦੇ ਜੋ ਕਾਰਵਾਈ ਬਣਦੀ ਹੈਗੀ ਆ, ਜੋ ਵੀ ਕਾਰਵਾਈ ਬਣਦੀ ਹੈ ਕੀਤੀ ਜਾਵੇ।
ਅੱਜ ਆਪਾਂ ਜੈਨ ਸਾਹਿਬ ਕੋਲ ਪੇਸ਼ ਹੋ ਕੇ, ਹਾਂ, ਆਪਾਂ ਜੈਨ ਸਾਹਿਬ ਕੋਲ ਪੇਸ਼ ਹੋ ਕੇ ਅੱਜ
ਇਹਨਾਂ ਨੇ ਪੂਰਾ ਲੁਧਿਆਣਾ ਸ਼ਹਿਰ, ਕਿੰਨੇ ਲੋਕੀ, ਕਿੰਨੇ ਬੱਚਿਆਂ ਦੇ ਘਰ ਤਬਾਹ ਕਰਤੇ, ਜ਼ਿੰਦਗੀਆਂ ਖਰਾਬ ਕਰਤੀਆਂ ਮੁੰਡਿਆਂ ਦੀਆਂ।
ਇਹਨਾਂ ਨੇ ਕਾਫੀ ਬੰਦੇ ਵੀ ਮਾਰੇ ਆ।
ਮੇਰਾ ਬੰਦਾ ਇਹਨਾਂ ਨੇ ਸਾਰਾ ਕੁਝ ਇਹਨਾਂ ਨੇ ਮੇਰਾ ਘਰ ਤਬਾਹ ਕਰਤਾ ਇਹਨਾਂ ਨੇ।
ਪੂਰੇ ਏਰੀਆ ਦਹਿਸ਼ਤ ਮੇਂ ਆ।
ਪੂਰੇ ਸਾਨੂੰ ਧਮਕੀਆਂ ਮਿਲਦੀਆਂ ਨੇ ਕਿ ਘਰੇ ਕੁੱਟਮਾਰ ਕਰਾਂਗੇ ਅਸੀਂ, ਅੱਗੇ ਸ਼ਰੇਆਮ ਗੋਲੀਆਂ ਚਲਾਵਾਂਗੇ।
ਕੌਣ ਕੌਣ ਧਮਕੀਆਂ ਦੇ ਰਿਹਾ?
ਕੋਈ ਜਾਤੀ ਦੁਸ਼ਮਣੀ ਸਾਡੀ ਬਿਲਕੁਲ ਨਹੀਂ ਇਹਨਾਂ ਨਾਲ ਹੈਗੀ ਜੀ, ਬਿਲਕੁਲ ਵੀ ਨਹੀਂ ਹੈ।
ਨਹੀਂ, ਤੁਹਾਨੂੰ ਕੋਈ ਗੋਲੀਆਂ ਦੀ ਧਮਕੀ ਦੇ ਰਿਹਾ?
ਬਿਲਕੁਲ ਗੋਲੀ ਧਮਕੀ ਦਿੰਦੇ ਆ।
ਹੂੰ।
ਅਸੀਂ ਤਾਂ ਉਹਨਾਂ ਨੂੰ ਵੱਢਿਆ, ਤੂੰ ਰਹਿ ਗਈ, ਤੈਨੂੰ ਵੱਢਾਂਗੇ ਨਾਲ।
ਉਹ ਸਾਨੂੰ ਜਦੋਂ ਇਨਸਾਫ ਨਹੀਂ ਮਿਲ ਸਕਿਆ, ਅਸੀਂ ਜੈਨ ਸਾਹਿਬ ਨੂੰ ਫਿਰ ਬੁਲਾ ਕੇ ਮਿਲ ਕੇ ਫਿਰ ਜੈਨ ਸਾਹਿਬ ਨੂੰ ਨਾਲ ਲੈ ਕੇ ਅੱਜ ਆਏ ਹਾਂ ਆਪਾਂ ਇੱਥੇ।
ਅਸੀਂ ਜੈਨ ਸਾਹਿਬ ਕੋਲ ਗਏ ਆ। ਹਾਂਜੀ।
ਸਾਨੂੰ ਪੂਰਾ ਆਸ਼ਵਾਸਨ ਮਿਲਿਆ ਹੈਗਾ ਵਾ।
SHO ਸਾਹਿਬ ਕੀ ਕਹਿੰਦੇ? ਇੱਕ ਮਿੰਟ।
SHO ਸਾਹਿਬ ਅੱਜ ਨਵੇਂ ਆਏ ਹੈਗੇ ਆ, ਉਹ ਕਹਿੰਦੇ ਸਾਨੂੰ 2 ਦਿਨ ਦਾ ਮੌਕਾ ਦਿੱਤਾ ਜਾਵੇ ਕਿ ਮੈਂ ਕੇਸ ਦੀ ਜਾਂਚ ਕਰਕੇ ਤੇ ਜੋ ਵੀ ਤੁਹਾਡੀ ਬਣਦੀ ਕਾਰਵਾਈ ਹੈਗੀ ਉਹ ਪੂਰੀ ਕਰਾਂ।
ਉਹ ਕਹਿੰਦੇ ਵੀ ਸਾਡੇ ਧਾਰਾਂ ਬਹੁਤ ਛੋਟੀਆਂ ਲਾਈਆਂ, ਜਦ ਕਿ ਸਾਡੇ ਬਹੁਤ ਮਾਰਕਟਾਈ ਹੋਈ, ਹੱਡੀਆਂ ਵੀ ਟੁੱਟੀਆਂ ਦਿਖਾਈਆਂ ਉਹ ਮਸਲੇ 'ਚ, ਤੇ ਉਹਦੀਆਂ ਧਾਰਾਂ ਕੀ ਕੀ ਹੈ?
ਮੈਨੂੰ ਹੁਣੇ ਹੀ ਜਸਟ ਮਿਲੇ ਆ ਰਵੀ ਕੁਮਾਰ ਜੀ, ਕੋਈ ਇਹਨਾਂ ਦੀ ਕੋਈ ਥੋੜ੍ਹੇ ਦਿਨ ਪਹਿਲਾਂ ਕੋਈ ਲੜਾਈ ਹੋਈ ਸੀ ਅਤੇ 104 ਨੰਬਰ FIR already ਦਰਜ ਹੈ। ਉਹ 'ਚ ਕਾਫੀ ਹੀਨੀਅਸ ਕ੍ਰਾਈਮ 'ਚ ਹੀ ਦਰਜ ਹੈ, 365 ਵਗੈਰਾ ਲੱਗੀ ਹੋਈ ਹੈ ਅਤੇ ਬਾਕੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੇ ਕੋਈ ਹੋਰ ਬਣਦੀ ਹੋਈ ਤਾਂ ਅਕੋਰਡਿੰਗਲੀ ਵੀ ਕਰ ਦਾਂਗੇ ਰਿਕਾਰਡ ਦੇਖ ਕੇ।
ਤਾਂ ਉਹਨਾਂ ਦਾ ਇਹੀ ਆਰੋਪ ਸੀਗਾ ਵੀ ਉਹ ਪਹਿਲਾਂ ਜਿਹੜਾ ਹੈਗਾ ਵੀ ਸਾਡੇ ਸਹੀ ਜਸਟਿਸ ਨਹੀਂ ਹੋਇਆ, ਇਸ ਕਰਕੇ ਧਾਰਾ ਵਧੀਆ ਨਹੀਂ ਲੱਗਣੀ।
ਨਹੀਂ, ਕੋਈ ਗੱਲ ਨਹੀਂ, ਜੋ ਮੈਂ ਆਈਓ ਨੂੰ ਵੀ ਵੇਖ ਕੇ ਫਾਈਲ ਖੁਦ ਵੀ ਵੇਖ ਲੈਂਦੇ ਹਾਂ, ਜੋ ਉਹਦੇ ਅਕੋਰਡਿੰਗਲੀ ਬਣਦਾ ਹੋਇਆ ਉਹ ਲਾ ਦਾਂਗੇ, ਕੋਈ ਪ੍ਰੋਬਲਮ ਨਹੀਂ।
ਸਰ, ਇੱਕ ਆਰੋਪੀਆਂ ਵੱਲੋਂ ਡਰੱਗਸ ਦਾ ਕੰਮ ਕੀਤਾ ਜਾ ਰਿਹਾ ਕਾਫੀ, ਉਹਨਾਂ ਦਾ ਕਹਿੰਦੇ ਵੀ ਕਾਫੀ ਕੰਮ ਚੱਲਦਾ ਹੈਗਾ, ਪਰ ਉਹਦੇ ਬਾਵਜੂਦ ਵੀ ਉਹਨਾਂ ਨੇ ਸਾਡੇ ਉੱਤੇ ਹਮਲਾ ਕੀਤਾ ਔਰ ਮਾਰਕਟਾਈ ਕੀਤੀ ਆ, ਔਰ ਇਹ ਜਿਹੜੀ ਕਾਰਵਾਈ।
ਨਹੀਂ, ਉਹਦਾ ਇਸ ਗੱਲ ਨਾਲ ਕੇਸ ਨਾਲ ਕੋਈ ਲਿੰਕ ਨਹੀਂ, ਇਹਨਾਂ ਦੀ ਕੋਈ ਹੋਰ ਲੜਾਈ ਹੋਈ ਹੈ, ਇਹ ਸਾਡੇ ਏਰੀਏ ਦੇ ਨਹੀਂ ਰਹਿਣ ਵਾਲੇ ਅਤੇ ਉਹ ਅਸੀਂ ਜਦੋਂ ਰੇਡ ਕਰਾਂਗੇ, ਫੜਾਂਗੇ, ਉਹ ਪਤਾ ਲੱਗ ਜੂਗਾ, ਜਿਹੜੀ ਗੱਲ ਸਾਹਮਣੇ ਆਈ ਉਹਦੇ ਅਕੋਰਡਿੰਗਲੀ ਹੋਰ ਕਾਰਵਾਈ ਹੋ ਜਾਊ।
ਸਰ, ਕਿਉਂ ਜਿਹੜਾ ਕਿ ਇਨਸਾਫ ਪਾਉਣ ਲਈ ਹਮੇਸ਼ਾ ਜਿਹੜਾ ਕਿ ਇਹ ਧਰਨਾ ਜਾਂ ਪ੍ਰੋਟੈਸਟ ਕਰਨਾ ਪੈਂਦਾ? ਅੱਜ ਵੀ ਉਹਨਾਂ ਵੱਲੋਂ ਪ੍ਰੋਟੈਸਟ ਦੀ ਗੱਲ ਸੀਗੀ।
ਬ੍ਰਦਰ, ਮੈਂ ਅੱਜ ਹੀ ਮੇਰੇ ਕੋਲ ਤੁਹਾਨੂੰ ਪਤਾ ਹੀ ਹੈ ਸੀਟ 'ਤੇ ਪੁਰਾਣੇ ਕੇਸ ਹੈ, ਦੇਖ ਕੇ ਉਹਦੀ ਅੱਜ ਗੱਲ ਸੁਣੀ ਹੈ, ਹੁਣ ਸਾਨੂੰ ਟਾਈਮ ਦਿਓ, ਬਹੁਤ ਜਲਦੀ ਇਹਨਾਂ ਨੂੰ ਸੈਟਿਸਫਾਈ ਕਰਾਵਾਂਗੇ। ਹਾਂ, ਜੇ ਪਾਰਟੀ ਸੱਚੀ ਹੋਈ ਔਨ ਮੈਰਿਟ ਹੀ ਇਹਨਾਂ ਦਾ ਸਾਰਾ ਕੰਮ ਕਰਾਂਗੇ।
ਸਰ, ਅੱਜ ਤੁਹਾਡੇ ਨਾਲ ਆ ਕੇ ਮਿਲ ਕੇ ਗਏ, ਕੀ ਹੁਣ ਤੁਸੀਂ ਅਗਲੀ ਕਾਰਵਾਈ, ਤੁਸੀਂ ਉਹਨਾਂ ਤੇ ਕੀ ਆਸ਼ਵਾਸਨ ਦਿੱਤਾ?
ਜੋ ਇੱਕ ਬਣਦਾ ਹੁੰਦਾ FIR ਦਰਜ ਹੋਣ ਤੋਂ ਬਾਅਦ ਜੋ ਇਨਵੈਸਟੀਗੇਸ਼ਨ the on merit ਜੋ ਬਣਦਾ ਸਾਰਾ ਕਰਾਂਗੇ। ਹਾਂ, ਬਿਲਕੁਲ, ਇਹਨਾਂ ਨੂੰ ਮੈਨੂੰ ਲੱਗਦਾ ਨਹੀਂ ਦੁਬਾਰਾ ਆਉਣ ਦੀ ਲੋੜ ਪੈਣੀ ਹੈ।